ਇਹਨੂੰ Anaerobic Tube ਕਹਿੰਦੇ ਆ, ਇਹ ਗੁਜਰਾਤ ਤੋਂ ਮੰਗਾਈ ਅਸੀਂ।
ਅੱਛਾ ਜੀ, ਅੱਛਾ ਜੀ।
ਇਹ ਹੈਗੀ ਆ ਖੇਤੀ ਵਿੱਚ ਇੱਕ, ਇਹਨੂੰ Advance jeev Amrit ਕਹਿੰਦੇ ਆ।
ਇੱਕ ਟੈਸਟ ਵਜੋਂ ਆ ਜੀ ਆ ਗਿਆ ਆ ਬਾਹਰ ਆਪਣੇ ਕੋਲ Jeev Amrit.
ਹਾਂ,
ਇਹ ਕਿੰਨੇ ਦਿਨਾਂ ਤੱਕ ਇਦਾਂ ਪਿਆ ਰਹਿੰਦਾ ਖੁੱਲੀ ਹਵਾ 'ਚ?
ਇਹ ਜਿੰਨਾ ਚਿਰ ਇਹਨੂੰ ਕੋਈ ਫਰਕ ਨਹੀਂ ਪੈਣਾ। ਇਹ ਆਪਾਂ ਇੱਕ ਖੇਤ ਨੂੰ ਇੱਕ ਵਾਰੀ ਦੋ ਸੌ ਲੀਟਰ ਭੇਜ ਸਕਦੇ ਪਾਣੀ ਦੇ ਨਾਲ ਇੱਕ ਵਾਰੀ, ਜਾਂ ਆਪਾਂ ਗੋਬਰ ਇਹਦੇ ਵਿੱਚ ਮਿਕਸ ਕਰਕੇ ਭੇਜਣਾ, ਲੱਸੀ ਆਪਾਂ ਪਾਣੀ ਦੇ ਵਿੱਚ ਮਿਕਸ ਕਰਕੇ ਭੇਜੀ ਜਾਣੀ ਬਸ।
ਇੱਕ ਵਾਰੀ ਚੌਲਾਂ ਦਾ ਆਟਾ ਆ ਗਈ ਜੀ, ਗੰਨੇ ਦਾ ਰਸ ਰੌ ਕਹਿ ਲਓ।
ਆਹ ਰਸ ਆ,
ਤੇ ਆਹ ਤੁਸੀਂ ਟੈਸਟ ਦੇਖ ਲਓ ਜੀ, ਇਹ ਵੀ ਇੱਕ ਤੁਹਾਨੂੰ ਟੈਸਟ ਵਜੋਂ ਆਪਾਂ ਦੱਸ ਰਹੇ ਹਾਂ।
ਦੇਖੋ, ਇਹਨੂੰ ਤਿੰਨ ਚਾਰ ਹਜ਼ਾਰ ਲੀਟਰ ਇੱਕ ਵਾਰੀ ਜ਼ਮੀਨ ਦੇ ਵਿੱਚ ਪਹੁੰਚ ਗਿਆ ਖੱਤੇ ਦੇ ਵਿੱਚ, ਮੁੜ ਕੇ ਉਹਨੂੰ ਲੋੜ ਹੀ ਨਹੀਂ ਇਸ ਚੀਜ਼ ਦੀ, ਕਿਉਂਕਿ ਇਹ ਚੀਜ਼ ਆ ਜਿਹੜੀ ਜੀਵਾਣੂ ਜਿਹੜੇ ਉਹ ਮਲਟੀਪਲਾਈ ਹੋ ਜਾਣ ਦਿਨੋਂ ਦਿਨ, ਜਦੋਂ ਇੱਕ ਵਾਰੀ ਵੱਧ ਗਿਆ ਨਾ ਉਹ ਮੁੜ ਕੇ ਘਟਣੇ ਨਹੀਂ।
ਹੂੰ ਹੂੰ ਹੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਇੱਥੇ ਪਿੰਡ Shankar ਵਿੱਚ ਖੜੇ ਹਾਂ, ਤੇ ਗੁਰਦੁਆਰਾ ਡੇਰਾ ਰੱਬੀ ਦਵਾਰ Shankar ਤੇ ਬਾਬਾ ਹਰਜੀਤ ਸਿੰਘ ਜੀ ਉਹਨਾਂ ਦੇ ਖੇਤ ਵਿੱਚ ਆਪਾਂ ਖੜੇ ਹਾਂ ਇੱਥੇ, ਜਿਹੜਾ ਕਿ ਆਪਾਂ Jeev Amrit ਬਾਰੇ ਜਾਣਕਾਰੀ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, PR Panjab ਦੇ ਉੱਤੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਔਰ ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਖੇਤੀ ਦੇ ਵਿੱਚ ਬਹੁਤ ਹੀ ਲਾਹੇਵੰਦ ਹੈਗੀ ਆ ਤੇ ਅੱਜ ਕੱਲ੍ਹ ਇਹਦਾ ਟ੍ਰੈਂਡ ਕਾਫੀ ਜ਼ਿਆਦਾ ਚੱਲਿਆ ਹੋਇਆ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। YouTube ਦੇ ਜਿਹੜੇ ਆਪਣੇ PR Panjab ਦੇ ਜਿਹੜੇ ਆਏ ਇੱਥੇ, ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਇਹ ਹੈਗੀ ਆ ਖੇਤੀ ਵਿੱਚ ਇੱਕ, ਇਹਨੂੰ Advance Jeev Amrit ਕਹਿੰਦੇ ਆ, Jeev Amrit ਜਿਹੜਾ ਇਹ ਹੈਗਾ, ਇਹ ਇੱਕ ਇੱਕ ਮਹੀਨੇ ਦਾ ਪ੍ਰੋਸੈਸ ਆ ਇਹ।
ਅੱਛਾ ਜੀ, ਅੱਛਾ ਜੀ, ਇਹ ਵਾਲਾ।
ਹਾਂ, ਇਹਦੇ ਵਿੱਚ ਸਾਰਾ ਕੁਝ ਜੋ ਮਟੀਰੀਅਲ ਚਾਹੀਦਾ, ਜਿੱਦਾਂ ਡੇਢ ਸੌ ਕਿਲੋ ਗੋਬਰ ਪਾ ਦੇਣਾ ਇਹਦੇ ਵਿੱਚ, ਹਾਂ ਪਝੱਤਰ ਲੀਟਰ ਪਾ ਦੇਣਾ ਗਊ ਦਾ ਪਿਸ਼ਾਬ, ਤੇ ਪਝੱਤਰ ਕਿਲੋ ਗੁੜ, ਜਾਂ ਤਿੰਨ ਸੌ ਲੀਟਰ ਹੈਗੀ ਬਣ ਆਪਾਂ ਰਸ ਪਾਉਣੀ ਇਹਦੇ ਵਿੱਚ, ਗੰਨੇ ਦਾ ਜੂਸ, ਤੇ ਦਸ ਕਿਲੋ ਜਾਂ ਆਪਾਂ ਚੌਲਾਂ ਦਾ ਪਾਣੀ ਪਾ ਸਕਦੇ ਜਾਂ ਜਾਂ ਚੌਲ ਦਾ ਆਟਾ ਪੀਸ ਕੇ ਉਹ ਇਹਦੇ ਵਿੱਚ ਪਾਉਣਾ ਆ।
ਅੱਛਾ, ਕੀ ਕੀ ਪਾਉਣਾ ਇਹ ਚ ਆਪਾਂ? ਓਕੇ ਜੀ, ਓਕੇ ਓਕੇ, ਅੱਛਾ ਜੀ,
ਤੇ ਬਾਕੀ ਇਹਦੇ ਵਿੱਚ ਸੁਹਾਂਜਣੇ ਦੇ ਪੱਤੇ ਪਾ ਸਕਦੇ ਆ, ਜਾਂ ਕੱਦੂ ਪਾ ਸਕਦੇ ਆ, ਜਾਂ ਕੋਈ ਵੀ ਸਬਜ਼ੀ ਵੇਸਟ ਆ ਉਹਨੂੰ ਬਰੀਕ ਕਰਕੇ ਆਪਾਂ ਇਹਦੇ ਵਿੱਚ ਪਾ ਸਕਦੇ ਆ।
ਠੀਕ ਹੈ। ਅੱਛਾ ਜੀ, ਦਿਖਾਓ ਮਾੜਾ ਜਿਹਾ ਇਹਨੂੰ, ਮਾੜਾ ਜਿਹਾ ਆਪਾਂ ਦਿਖਾਓ।
ਹਾਂ
ਆਹ ਟਿਊਬ ਦਿਖਾਓ ਜੀ ਪਹਿਲਾਂ। ਇਹ ਟਿਊਬ ਹੀ ਹੈ ਜੀ ਇਹ ਮੇਰੀ ਪੂਰੀ?
ਹਾਂਜੀ, ਇਹਨੂੰ Anaerobic Tube ਕਹਿੰਦੇ ਆ, ਇਹ ਗੁਜਰਾਤ ਚੋਂ ਮੰਗਾਈ ਅਸੀਂ।
ਅੱਛਾ ਜੀ, ਅੱਛਾ ਜੀ,
ਔਰ ਇਹ ਇੱਧਰੋਂ ਜਿਹੜਾ ਇਹ ਹੈਗਾ, ਇਹਦਾ ਇੱਥੇ ਜੁਆਇੰਟ ਇੱਥੇ ਆਣ ਕੇ ਕੀਤੀ ਉਹਨਾਂ ਨੇ, ਇੱਥੋਂ ਕੱਲੀ ਟਿਊਬ ਹੀ ਭੇਜੀ ਆ।
ਅੱਛਾ ਜੀ, ਅੱਛਾ, ਉਹਨਾਂ ਨੇ ਕੱਲੀ ਟਿਊਬ ਭੇਜੀ ਆ।
ਹਾਂ, ਕੱਲੀ ਟਿਊਬ ਔਰ ਇਹ ਜਿਹੜਾ ਸਾਰਾ ਉਹਦਾ ਨਾਲ ਪਾਰਟਸ ਹੈਗੇ ਆ।
ਤੇ ਇਹ ਇਹ ਜੁਆਇੰਟ ਕਿਹਨੇ ਕੀਤਾ ਫਿਰ ਆ ਕੇ, ਜੋੜਿਆ ਕਿੱਦਾਂ?
ਇਹ ਇੱਥੋਂ ਇੱਥੇ ਪਲੰਬਰ ਨੇ ਕੀਤਾ ਉਹ ਆਪਣੇ।
ਇਹ ਉਹ ਕਰ ਦਿੰਦੇ ਨੇ, ਹੋ ਜਾਂਦਾ।
ਹਾਂ, ਕੋਈ ਔਖਾ ਕੰਮ ਨਹੀਂ ਹੈਗਾ।
ਠੀਕ ਹੈ, ਇਹ ਔਖਾ ਕੰਮ ਨਹੀਂ ਹੈਗਾ।
ਹਾਂ
ਠੀਕ ਹੈ। ਇਹ ਆ ਤੁਹਾਡਾ ਇਹਦੇ ਵਿੱਚ ਇੱਕ ਡਰਮ ਹੈਗਾ ਹਨਾ, ਇਹਦੇ ਡਰਮ ਦੇ ਥਰੂ ਹੀ ਤੁਸੀਂ ਇੱਧਰ ਸਾਰਾ ਕੁਝ ਭੇਜਣਾ?
ਹਾਂ ਹਾਂ ਇਹਦੇ ਵਿੱਚ ਹੀ ਡਰਮ ਦੇ ਵਿੱਚ ਪਾਉਣਾ ਪਹਿਲਾਂ, ਆਹ ਗੇਟ ਵੱਲ ਲੱਗਾ ਇੱਥੇ।
ਅੱਛਾ ਜੀ, ਇਹ ਵਾਲਾ, ਠੀਕ ਹੈ।
ਹਾਂ, ਉਹ ਗੇਟ ਵੱਲ ਖੋਲ ਕੇ ਇਹਨੂੰ ਭਰ ਦੇਣਾ ਜਿੰਨਾ ਵੀ ਜੋ ਵੀ ਦੱਸਿਆ।
ਤੁਸੀਂ ਹੁਣ ਇਹਦੇ ਵਿੱਚ ਆ ਕੀ ਪਾਇਆ ਆ, ਪਾਣੀ ਹੈ?
ਇਹਦੇ ਵਿੱਚ ਹਾਲ ਦੀ ਘੜੀ ਪਾਣੀ ਆ।
ਅੱਛਾ ਜੀ,
ਹਾਂ, ਬਾਕੀ ਇਹਦੇ ਵਿੱਚ ਸਾਰਾ ਜਿਹੜਾ ਗੋਹਾ ਆ, ਪਿਸ਼ਾਬ ਆ, ਚੌਲਾਂ ਦਾ ਪਾਣੀ ਆ ਤੇ ਜੂਸ ਆ ਗੰਨੇ ਦਾ, ਉਹ ਇਹਦੇ ਵਿੱਚੋਂ ਰਲਾ ਰਲਾ ਕੇ ਪਾਣੀ ਦੇ ਵਿੱਚ ਭੇਜੀ ਜਾਣਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ।
ਤੇ ਪਾਣੀ ਇਹਦੇ ਵਿੱਚ ਤਿੰਨ ਹਜ਼ਾਰ ਲੀਟਰ ਪੈਣਾ।
ਤਿੰਨ ਹਜ਼ਾਰ ਲੀਟਰ, ਠੀਕ ਆ।
ਹਾਂ, ਜਿਹੜੀ ਰੇਸ਼ੋ ਆ ਸਾਰਾ ਬਾਕੀ ਮਾਲ ਪਾ ਕੇ ਪੈਂਤੀ ਸੌ ਲੀਟਰ ਦੀ ਸਾਰੀ ਟਿਊਬ ਬਣਨੀ ਹੈ ਇਹ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਓਕੇ।
ਇਹ ਪੰਜ ਘਣ ਮੀਟਰ ਦੀ ਟਿਊਬ ਆ ਇਹ। ਹਾਂ,
ਇਹ ਕਿੰਨਾ ਪਾਣੀ ਹੁਣ ਆਹ ਡਰਮ ਚ ਆ ਗਿਆ ਆ ਫਿਲਹਾਲ?
ਇਹਦੇ ਵਿੱਚ ਦੋ ਸੌ ਵੀਹ ਲੀਟਰ ਪਾਣੀ ਹੋਣਾ।
ਅੱਛਾ ਜੀ,
ਆਪਾਂ ਹੁਣ ਪੰਦਰਾਂ ਡਰਮ ਗਿਣਤੀ ਦੇ ਪਾ ਪਾ ਕੇ ਦੋ ਸੌ ਲੀਟਰ ਪਾਣੀ ਵਿੱਚ ਭੇਜੀ ਜਾਣਾ।
ਓਕੇ, ਦੋ ਸੌ ਲੀਟਰ। ਆ ਮਾੜਾ ਜਿਹਾ ਭੇਜ ਕੇ ਦਿਖਾਓ ਜੀ ਫਿਰ।
ਹਾਂ
ਇੱਕ ਮਿੰਟ 'ਚ ਆ ਗਿਆ ਜੀ, ਸਮਝ ਲਓ ਇਹ ਆ ਗਿਆ ਆ। ਤੇ ਹੁਣ ਆਪਾਂ ਨੈਕਸਟ ਸਟੇਜ 'ਚ ਕੀ ਪਾਉਣਾ?
ਹਾਂ ਇਹਦੇ ਵਿੱਚ ਹੁਣ ਪਾਣੀ ਦੇ ਵਿੱਚ ਆਹ ਗੋਹਾ ਘੋਲ ਕੇ ਪਾਈ ਜਾਣਾ ਆਪਣਾ ਆ। ਤਿੰਨ ਸੌ ਲੀਟਰ ਰਸ ਪਾਉਣੀ ਆ ਜਾਂ ਪਝੱਤਰ ਕਿਲੋ ਗੁੜ, ਦਸ ਕਿਲੋ ਚੌਲਾਂ ਦਾ ਪਾਣੀ ਜਾਂ ਦਸ ਕਿਲੋ ਚੌਲ ਦਾ ਆਟਾ, ਇੱਕ ਇਹਦੇ ਵਿੱਚ ਲੱਸੀ ਪਾਉਣੀ ਆ ਪਝੱਤਰ ਲੀਟਰ ਲੱਸੀ ਪਾਉਣੀ ਆ।
ਅੱਛਾ ਜੀ, ਹਾਂਜੀ ਹਾਂਜੀ, ਹੂੰ ਹੂੰ ਪਝੱਤਰ ਲੀਟਰ ਲੱਸੀ, ਠੀਕ ਆ,
ਉਹ ਵੀ ਇਸ ਪਾਣੀ ਦੇ ਵਿੱਚੇ ਮਿਲਾ ਕੇ ਸਾਰਾ ਕੁਝ ਪਾਉਣਾ ਆਪਾਂ, ਪਾਣੀ 'ਚ ਘੋਲ ਕੇ ਸਾਰਾ ਕੁਝ ਪਾਉਣਾ।
ਠੀਕ ਆ। ਪਾਣੀ 'ਚ ਘੋਲੀ ਜਾਣਾ, ਠੀਕ ਆ।
ਤੇ ਉਹ ਜਿਹੜੀਆਂ ਤਿੰਨ ਬੋਤਲਾਂ ਹੈਗੀਆਂ, ਇਹਦੇ ਵਿੱਚ ਜੀਵਾਣੂ ਆ, ਫਾਸਫੋਰਸ ਆ, ਪੋਟਾਸ਼ ਦੇ ਜੋ ਵੀ ਹੈਗਾ, ਜਾਣੀ ਜਿਹੜੇ ਹੈਗੇ ਜੀਵਾਣੂ ਆ ਜਿਨ੍ਹਾਂ ਨੇ ਅੰਦਰ ਜਾ ਕੇ ਕੰਮ ਕਰਨਾ, ਉਹਨਾਂ ਟਿਊਬ ਦੇ ਵਿੱਚ ਇਹਨਾਂ ਨੇ ਅੰਦਰ ਕੰਮ ਕਰਨਾ ਔਰ ਉਹ ਤਿਆਰ ਕਰਨਾ।
ਇਹ ਦਿਖਾਇਓ ਇਹ ਕੀ ਨੇ? ਅੱਛਾ ਜੀ,
ਬਸ ਇਹ ਗੋਬਰ ਹੀ ਆ ਸਮਝ ਲਓ, ਗੋਬਰ ਨੂੰ ਗੋਬਰ ਨੂੰ ਪਤਲਾ ਕਰਕੇ ਆਪਾਂ ਪਾਉਣਾ ਵਿੱਚ।
ਗੋਬਰ ਨੂੰ ਆਪਾਂ ਪਤਲਾ ਕਰ, ਗੋਬਰ ਅੱਛਾ ਦੱਸਿਓ ਕਿਹੜਾ ਚਾਹੀਦਾ, ਗਾਂ ਦਾ ਜਾਂ ਮੱਝ ਦਾ?
ਹਾਂ, ਗੋਬਰ ਕੋਈ ਵੀ ਹੋਵੇ, ਚਾਹੇ ਗਾਂ ਦਾ ਹੋਵੇ ਚਾਹੇ ਮੱਝ ਦਾ ਹੋਵੇ, ਬਸ ਐਸਾ ਘੋਲ ਕੇ ਇਹਨੂੰ ਇਹਦੇ ਵਿੱਚ ਆਪਾਂ ਸਾਰਾ ਕੁਝ ਹੀ ਮਟੀਰੀਅਲ ਜਿਹੜਾ ਹੈਗਾ ਗੋਹਾ ਸਾਰੇ ਪਾਣੀ ਦੇ ਵਿੱਚ।
ਲੱਸੀ ਕਿਸ ਤਰ੍ਹਾਂ ਪਾਉਂਦੇ ਆ ਜੀ? ਲੱਸੀ ਵੀ ਮਾੜਾ ਜਿਹਾ ਦਿਖਾ ਲਿਓ।
ਲੱਸੀ ਦਾ ਆਪਾਂ ਗੋਬਰ ਇਹਦੇ ਵਿੱਚ ਮਿਕਸ ਕਰਕੇ ਭੇਜਣਾ, ਲੱਸੀ ਆਪਾਂ ਪਾਣੀ ਦੇ ਵਿੱਚ ਮਿਕਸ ਕਰਕੇ ਭੇਜੀ ਜਾਣੀ ਬਸ।
ਠੀਕ ਹੈ ਜੀ, ਲੱਸੀ ਵੀ ਆਪਾਂ ਸਹੀ ਮਿਕਦਾਰ ਚ ਪਾ ਕੇ ਭੇਜਣੀ, ਇੱਕੋ ਵਾਰੀ ਨਾ ਪਾਈਏ।
ਹਾਂ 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 ਇੱਕੋ ਵਾਰੀ ਨਹੀਂ। ਇਹ ਚੌਲਾਂ ਦਾ ਆਟਾ ਇਹਦੇ ਵਿੱਚ ਆਪਾਂ ਪਾਣੀ ਦੇ ਵਿੱਚ ਘੋਲ ਕੇ ਦਸ ਕਿਲੋ ਭੇਜਣਾ ਇਹ। ਜਾਂ ਤਾਂ ਦਸ ਕਿਲੋ ਚੌਲਾਂ ਦਾ ਪਾਣੀ ਪਾ ਸਕਦੇ ਹਾਂ ਆਪਾਂ, ਜਿਹੜਾ ਚੌਲ ਜਿੱਦਾਂ ਬਣਾਈਦੇ ਆ, ਬਣਾ ਕੇ ਜਦੋਂ ਉਬਾਲਦੇ ਆ ਆਪਾਂ ਉਹਦੇ ਵਿੱਚ ਪਾਣੀ ਬਚ ਜਾਂਦਾ ਨਾ, ਉਹ ਪਾ ਸਕਦੇ।
ਅੱਛਾ ਜੀ, ਹੂੰ ਹੂੰ
ਜੇ ਉਹ ਨਹੀਂ ਹੈਗਾ ਮਤਲਬ, ਤੇ ਤੁਸੀਂ ਇਹ ਦਸ ਕਿਲੋ ਆਟਾ ਵੀ ਪਾ ਸਕਦੇ ਆ ਚੌਲਾਂ ਦਾ।
ਆ ਗਈ ਜੀ ਗੰਨੇ ਦਾ ਰਸ, ਰੌ ਕਹਿ ਲਓ, ਤੇ ਫਿਰ ਫੁੱਲ ਹੋ ਜੂਗੀ।
ਆਹ ਰਸ ਆ। ਹਾਂ, ਇਹ ਪੈਂਤੀ ਸੌ ਨਾਲ ਇਹ ਭਰ ਜੂਗੀ।
ਜਦੋਂ ਇਹ ਭਰ ਜਾਣੀ ਆ ਤੇ ਫਿਰ ਇਹਦੇ ਵਿੱਚ ਆ ਪਾ ਦੇਣੀ ਆ ਆਪਾਂ ਤਿੰਨ।
ਹਾਂ, ਇਹ ਅੱਧ ਦੇ ਵਿੱਚ ਪਾ ਦਿਆਂਗੇ ਇਹਨੂੰ, ਜੀਵਾਣੂ ਜਿਹੜੇ, ਹਾਂ ਅੱਧ ਚ ਪਾ ਦਾਂਗੇ।
ਅੱਛਾ ਜੀ, ਅੱਧ ਚ ਪਾਉਂਗੇ, ਠੀਕ ਆ। ਇਹ ਚ ਹੁਣ ਪਾ ਸਕਦੇ ਥੋੜੀ ਜਿਹੀ ਆਪਾਂ, ਮਾਓ ਮਾੜਾ ਜਿਹਾ ਇੱਕ ਟੈਸਟ ਲਈ ਪਾ ਦਿਓ ਥੋੜਾ ਜਿਹਾ।
ਹਾਂ, ਪਾ ਵੀ ਸਕਦੇ ਹਾਂ। ਹਾਂ,
ਆ ਵੀ ਇਹ ਜਿਹੜੀ ਚੀਜ਼ ਪੈਣੀ ਆ, ਤੇ ਤਕਰੀਬਨ ਇਹ ਚ ਸਾਰੀਆਂ ਚੀਜ਼ਾਂ ਆਪਾਂ ਪਾਤੀਆਂ ਨੇ ਜੋ ਪੈ ਸਕਦੀਆਂ ਨਾ।
ਆਪਾਂ ਇਹ ਪਾ ਵੀ ਸਕਦੇ ਹੂੰ ਬਿਲਕੁਲ। ਹਾਂ,
ਤੇ ਆਹ ਤੁਸੀਂ ਟੈਸਟ ਦੇਖ ਲਓ ਜੀ, ਇਹ ਵੀ ਇੱਕ ਤੁਹਾਨੂੰ ਟੈਸਟ ਵਜੋਂ ਆਪਾਂ ਦੱਸ ਰਹੇ ਆ ਕਿ ਇਹ ਵੀ ਪੈ ਗਈ ਆ ਥੋੜੀ ਜੀ।
ਤੇ ਫਿਰ ਇਹ ਪਾ ਕੇ ਆਪਾਂ ਇਹਨੂੰ ਤਕਰੀਬਨ ਇੱਕ ਮਹੀਨੇ ਲਈ ਪੂਰਾ ਇਹਨੂੰ ਬੰਦ ਕਰ ਦੇਣਾ ਆਪਾਂ।
ਤੋ ਲਓ ਜੀ, ਅਸੀਂ ਸਮਾਨ ਇਹ ਚ ਪਾਤਾ ਤੇ ਹੁਣ ਅੱਜ ਹੈਗੀ ਆ ਇੱਕ ਜਨਵਰੀ, ਤੇ ਹੁਣ ਆਪਾਂ ਇਹਨੂੰ ਖੋਲਾਂਗੇ ਇੱਕ ਫਰਵਰੀ ਤਾਈਂ।
ਹੂੰ ਇੱਕ ਜਨਵਰੀ, ਇੱਕ ਫਰਵਰੀ ਨੂੰ। ਹਾਂ
ਤੋਂ ਮਹੀਨੇ ਕੁ ਬਾਅਦ ਆਪਾਂ ਅੱਜ ਇਹਨੂੰ ਖੋਲਣ ਲੱਗੇ ਆ। ਤੇ ਆਜੋ ਫਿਰ ਵਿਖਾਈਏ ਕੀ ਬਣਦਾ ਜੀ ਤੁਹਾਨੂੰ, ਹਨਾ। ਚਲੋ ਆਪਣੇ ਕੋਲ ਇੱਕ ਟੈਸਟ ਵਜੋਂ ਆ ਜੀ ਆ ਗਿਆ ਆ ਬਾਹਰ ਆਪਣੇ ਕੋਲ Jeev Amrit.
ਹਾਂ
ਤੇ ਇਹ ਤੁਸੀਂ ਇਦਾਂ ਇਹਨੂੰ ਭਰ ਲੈਣਾ,
ਹਾਂ ਆਪਾਂ ਇਹਨੂੰ ਭਰ ਲੈਣਾ ਇੱਕ ਵਾਰੀ, ਮਤਲਬ ਇਹਦੇ ਚੋਂ ਸੌ ਲੀਟਰ ਕੱਢ ਲੈਣਾ ਆਪਾਂ, ਸੌ ਲੀਟਰ ਕੱਢ ਕੇ ਉਹਦੇ ਵਿੱਚ ਮਾਲ ਪਾ ਦੇਣਾ, ਇਹਦੇ ਵਿੱਚ ਭਰੀ ਜਾਣਾ।
ਠੀਕ ਹੈ ਜੀ। ਤੁਸੀਂ ਇੱਥੇ ਨਿਸ਼ਾਨੀ ਨਿਸ਼ੂਨੀ ਕੋਈ ਲਾਈ ਹੈ? ਤੁਹਾਨੂੰ ਕਿੱਦਾਂ ਪਤਾ ਲੱਗੂ ਸੌ ਲੀਟਰ ਆ ਗਿਆ ਬਾਹਰ?
ਅਸੀਂ ਪਾਣੀ ਪਿੱਛੋਂ ਹੀ ਮਾਲ ਸੌ ਲੀਟਰ ਪਾਉਣਾ ਉੱਧਰੋਂ, ਜਦੋਂ ਸੌ ਪਾਵਾਂਗੇ ਮੂਹਰੇ ਸੌ ਹੀ ਨਿਕਲਣਾ।
ਠੀਕ ਹੈ ਜੀ, ਅੱਛਾ ਜੀ।
ਹਾਂ,
ਇਹ ਕਿੰਨੇ ਦਿਨਾਂ ਤੱਕ ਇਦਾਂ ਪਿਆ ਰਹਿੰਦਾ ਖੁੱਲੀ ਹਵਾ 'ਚ?
ਤੇ ਜਿੰਨਾ ਚਿਰ ਇਹਨੂੰ ਕੋਈ ਫਰਕ ਨਹੀਂ ਪੈਣਾ, ਪੰਦਰਾਂ ਵੀਹ ਦਿਨ, ਮਹੀਨਾ ਵੀ ਰੱਖ ਸਕਦੇ ਇਹਨੂੰ, ਕੋਈ ਪਰੇਸ਼ਾਨੀ ਨਹੀਂ।
ਪੰਦਰਾਂ ਵੀਹ ਦਿਨ ਕੋਈ ਦਿੱਕਤ ਨਹੀਂ ਗੀ। ਹਾਂ, ਮੈਂ ਕਿਹਾ ਇੱਦਾਂ ਤਾਂ ਨਹੀਂ ਵੀ ਇਹ ਇਹਦੀ ਅਸਰ ਘਟ ਜਾਂਦਾ ਜਾਂ ਕੋਈ।
ਨਹੀਂ ਨਹੀਂ, ਇਹਦੀ ਇਹਦੇ ਕੁਛ ਨਹੀਂ ਘਟਣਾ।
ਠੀਕ ਹੈ ਜੀ।
ਹਾਂ,
ਜਾਣੀ ਇਹ ਇੱਕ ਤਰ੍ਹਾਂ ਨਾਲ ਚਾਚਾ ਜੀ ਇਹ ਇਹ ਮਿੱਟੀ ਦੇ ਵਿੱਚ ਜਿਹੜੇ ਜੀਵ ਹੁੰਦੇ ਆ, ਤੁਸੀਂ ਉਹ ਤਿਆਰ ਕਰੇ ਨੇ ਹਨਾ,
ਇਹ ਜੀਵ ਹੈਗੇ, ਜੀਵ ਵੀ ਉਹਦੇ ਵਿੱਚ, ਇਹਦੇ ਵਿੱਚ ਉਹਦੀ ਜੀਵ ਦੀ ਖੁਰਾਕ ਵੀ ਆ। ਜਿਹੜੇ ਜੀਵਾਣੂ ਆ ਥੱਲੇ ਮਾਈਕਰੋਬ ਆ ਜਿਹੜੇ, ਅਸਲੀ ਉਹਦੀ ਖੁਰਾਕ ਆ ਇਹ।
ਦੋਨੇ ਚੀਜ਼ਾਂ ਨੇ। ਅੱਛਾ ਜੀ, ਠੀਕ ਆ।
ਜਿੱਦਾਂ ਜਿੰਨੇ ਉਹ ਬਲਵਾਨ ਹੋਣਗੇ ਇਹਨੂੰ ਖਾ ਕੇ, ਜਿੰਨੇ ਉਹ ਤਕੜੇ ਹੋਣਗੇ, ਉਨੀ ਉਹ ਜਿਹੜਾ ਉਹਨਾਂ ਦਾ ਮਲ ਮੂਤਰ ਆ, ਉਹ ਮਲ ਮੂਤਰ ਉਹ ਮਲ ਮੂਤਰ ਹੀ ਅਸਲੀ ਜ਼ਮੀਨ ਦੇ ਵਿੱਚ ਜਿਹੜਾ ਕੰਮ ਕਰਦਾ, ਜਿਹੜੇ ਬੂਟਿਆਂ ਨੂੰ ਪਹੁੰਚਦਾ।
ਇੱਕ ਇੱਕ ਖੇਤ ਨੂੰ ਆਪਾਂ ਇਹ ਕਿੰਨਾ ਪਾਉਣਾ ਹੈ
ਇਹ ਆਪਾਂ ਇੱਕ ਖੇਤ ਨੂੰ ਇੱਕ ਵਾਰੀ ਦੋ ਸੌ ਲੀਟਰ ਭੇਜ ਸਕਦੇ ਪਾਣੀ ਦੇ ਨਾਲ ਇੱਕ ਵਾਰੀ।
ਇੱਕ ਵਾਰੀ 'ਚ?
ਤੇ ਜਦੋਂ ਹਾਂ ਉਹਦੇ ਵਿੱਚ, ਹਾਂ ਬਿਲਕੁਲ, ਉਹਦੇ ਵਿੱਚ ਇੰਨੇ ਕੁ ਇੰਨੇ ਰੇਸ਼ੋ ਨਾਲ ਤੁਸੀਂ ਮੰਨ ਲਓ ਖੱਤੇ ਦੇ ਵਿੱਚ ਜਿੱਦਾਂ ਵੀ, ਹਾਂ ਇੰਨੀ ਕੁ ਰੇਸ਼ੋ ਨਾਲ
ਜਦੋਂ ਆਪਣਾ ਪਾਣੀ ਆੜ ਜਾ ਰਹੀ ਆ ਉਹਦੇ ਵਿੱਚ ਪਾ ਦਈਏ। ਐਨ ਅੱਛਾ, ਇਹ ਆ ਜਿੰਨੀ ਕੁ ਰੇਸ਼ੋ ਨਾਲ ਜਾ ਰਿਹਾ। ਅੱਛਾ ਜੀ, ਇਸ ਤਰ੍ਹਾਂ ਛੱਡੀਏ, ਠੀਕ ਹੈ,
ਇਸ ਤਰ੍ਹਾਂ ਦੋ ਸੌ ਲੀਟਰ ਜਾਣਾ ਚਾਹੀਦਾ ਇੱਕ ਖੇਤ ਦੇ ਵਿੱਚ। ਇੱਕ ਨਹੀਂ, ਰੋੜਨਾ ਨਹੀਂ, ਰੋੜਨਾ ਨਹੀਂ, ਸਾਰੇ ਜ਼ਮੀਨ 'ਚ ਜਾਣਾ ਚਾਹੀਦਾ, ਕਿਉਂਕਿ ਸਾਰੇ ਮਾਈਕਰੋਬ ਦੀ ਖੁਰਾਕ ਆ ਇਹ।
ਯਾਨੀ ਇੱਕੋ ਵਾਰੀ ਨਹੀਂ ਰੋੜਨਾ। ਅੱਛਾ ਠੀਕ ਹੈ, ਅੱਛਾ ਜੀ, ਠੀਕ ਹੈ।
ਹਾਂ, ਉਧਰ ਨਾ ਪਹੁੰਚਿਆ ਤਾਂ ਫਿਰ ਖੁਰਾਕ ਕਿੱਦਾਂ ਖਾਣਗੇ ਉਹ?
ਇੰਨੇ ਕੁ ਜਾਣੀ ਇਸ ਤਰ੍ਹਾਂ ਟੂਟੀ ਵਗੈਰਾ ਦੀ ਕਿਸੇ ਦੀ ਜਾਂ ਆਪਾਂ ਕਹਿ ਲਈਏ ਵੀ ਧਾਰ ਬੰਨ ਕੇ ਆਪਾਂ ਉਹਦੇ ਵਿੱਚ ਜਾਈ ਜਾਵੇ, ਡਰਮ ਵਗੈਰਾ ਬਣਾ ਕੇ ਹੁੰਦੇ ਆ ਆਪਣੇ ਕੋਲ।
ਹਾਂ, ਕੋਈ ਡਰਮ ਵਗੈਰਾ, ਡਰਮ ਰੱਖ ਕੇ ਉਹਦੀ ਆਪਾਂ ਟੂਟੀ ਲਾ ਸਕਦੇ ਹਾਂ ਉੱਤੇ ਤਰੀਕਾ।
ਠੀਕ ਹੈ। ਤੇ ਓਵਰਆਲ ਕਿੰਨਾ ਭੇਜੀਏ ਇੱਕ ਖੱਤੇ 'ਚ?
ਦੇਖੋ, ਇਹਨੂੰ ਤਿੰਨ ਚਾਰ ਹਜ਼ਾਰ ਲੀਟਰ ਇੱਕ ਵਾਰੀ ਜ਼ਮੀਨ ਦੇ ਵਿੱਚ ਪਹੁੰਚ ਗਿਆ ਖੱਤੇ ਦੇ ਵਿੱਚ, ਮੁੜ ਕੇ ਉਹਨੂੰ ਲੋੜ ਹੀ ਨਹੀਂ ਇਸ ਚੀਜ਼ ਦੀ, ਕਿਉਂਕਿ ਇਹ ਚੀਜ਼ ਆ ਜਿਹੜੀ ਜੀਵਾਣੂ ਜਿਹੜੇ ਉਹ ਮਲਟੀਪਲਾਈ ਹੋ ਜਾਣ ਦਿਨੋਂ ਦਿਨ।
ਹੂੰ ਹੂੰ ਹੂੰ
ਜਦੋਂ ਇੱਕ ਵਾਰੀ ਵੱਧ ਗਿਆ ਨਾ, ਉਹ ਮੁੜ ਕੇ ਘਟਣੇ ਨਹੀਂ। ਜਦੋਂ ਅਸੀਂ ਕਿਸੇ ਜ਼ਮੀਨ ਦੇ ਵਿੱਚ ਜ਼ਹਿਰ ਨਹੀਂ ਪਾਉਣੀ, ਕੋਈ ਕੋਈ ਖਾਦ ਨਹੀਂ ਪਾਉਣੀ, ਕੋਈ ਪੈਸਟੀਸਾਈਡ ਨਹੀਂ, ਇਹ ਕੁਦਰਤ ਦਾ ਕਾਨੂੰਨ ਹੈ ਵੀ ਜਿਹੜੇ ਜੀਵਾਣੂ ਆ ਉਹ ਫਿਰ ਕਦੇ ਨਹੀਂ ਮਰਦੇ।
ਹੂੰ ਹੂੰ
ਮਰਨਗੇ ਉਹ ਜਦੋਂ ਉਹਨਾਂ ਦੀ ਏਜ ਪੂਰੀ ਹੋ ਜਾਊਗੀ।
ਹੂੰ ਪਰ ਨਵੇਂ ਬਣ ਜਾਣਗੇ।
ਹਰ ਪੰਜ ਹਰ ਚੌਵੀ ਘੰਟਿਆਂ ਬਾਅਦ, ਛੱਤੀ ਘੰਟਿਆਂ ਮਰ ਮਰ ਦੁੱਗਣੇ ਹੋਈ ਜਾਣਗੇ ਉਹ ਜੀਵਾਣੂ, ਉਹ ਵਧੀ ਜਾਣਗੇ, ਕਦੇ ਇਹਨੂੰ ਲੋੜ ਹੀ ਨਹੀਂ ਪੈਣੀ,
ਹੂੰ ਵਧੀ ਜਾਣ। ਜਦੋਂ ਇੱਕ ਵਾਰ ਇਹ ਪਾਤਾ ਤੇ ਆਪਾਂ ਨੂੰ ਕਿਸੇ ਖਾਦ ਸਪਰੇਅ ਦੀ ਕੋਈ ਲੋੜ ਨਹੀਂ।
ਕੋਈ ਲੋੜ ਨਹੀਂ, ਕੋਈ ਲੋੜ ਨਹੀਂ, ਕੋਈ ਲੋੜ ਨਹੀਂ। ਸਾਰੇ ਹਰ ਤਰ੍ਹਾਂ ਦੇ ਬੈਕਟੀਰੀਆ ਇਹਦੇ ਵਿੱਚ ਆ।
ਤੁਸੀਂ ਇਹ ਟੈਸਟ ਹੁੰਦੇ ਕਿੱਥੇ ਕਿੱਥੇ ਦੇਖੇ ਨੇ?
ਇਹ ਦੇਖੋ, ਇਹਦਾ ਟੈਸਟ ਇੱਕ ਤਾਂ ਮਹੇਸ਼ ਮਹੇਸ਼ਵਰੀਆ ਗੁਜਰਾਤ ਦੇ ਵਿੱਚ, ਉਹਨਾਂ ਨੇ ਟੈਸਟ ਕਰਾਇਆ ਇਹਦਾ।
ਅੱਛਾ ਜੀ। ਹੂੰ
ਇਹਦੇ ਵਿੱਚ ਇੱਕ ਕਰੋੜ ਤੋਂ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਕੋਈ Jeev Amrit ਬਣਾਉਣਾ, ਉਹਦੇ ਵਿੱਚ ਅਸੀਂ ਪਹਿਲਾਂ Jeev Amrit ਬਣਾਉਂਦੇ ਸੀ, ਉਹਦੇ ਇੱਕ ਉਹਦੇ ਵਿੱਚ ਇੱਕ ਕਰੋੜ ਹੁੰਦਾ ਸੀਗਾ ਜੀਵਾਣੂ, ਹਫ਼ਤੇ ਬਾਅਦ ਸੱਤ ਦਿਨ ਬਾਅਦ ਸੱਤ ਕਰੋੜ ਹੁੰਦਾ ਸੀ।
ਹੂੰ ਹੂੰ ਹੂੰ
ਇਹਦੇ ਵਿੱਚ ਤੀਹ ਕਰੋੜ ਹੁੰਦਾ ਉਹ।
ਹੂੰ
ਔਰ ਉਹਨਾਂ ਲੈਬ ਟੈਸਟ ਕਰਾਈ ਆ, ਉਹਦੇ ਵਿੱਚ ਸਾਰੇ ਜਿਹੜੇ ਜਿੰਨੇ ਵੀ ਤੱਤ ਆ, ਕੋਈ ਕੈਲਸ਼ੀਅਮ ਆ, ਕੋਈ ਮੈਗਨੀਜ਼ ਆ, ਲੋਹਾ ਆ, ਆਇਰਨ ਆ, ਸਾਰਾ ਕੁਛ ਇਹਦੇ ਵਿੱਚ ਸਾਰੇ ਬੈਕਟੀਰੀਆ ਦੇ ਵਿੱਚ ਮੌਜੂਦ ਹੈ ਬਿਲਕੁਲ।
ਹੂੰ ਮੌਜੂਦ ਨੇ। ਵਾਹ।
ਔਰ ਸਾਰੇ ਬੈਕਟੀਰੀਆ ਨੂੰ, ਸਾਰਿਆਂ ਦੀ ਖੁਰਾਕ ਹੈ ਇਹ, ਸਾਰੇ ਬੈਕਟੀਰੀਆ ਦੇ ਵਿੱਚ ਹੈ।
ਇੱਕ ਮੈਨੂੰ ਦੱਸਿਓ ਵੀ ਜਿੱਦਾਂ ਹੁਣ ਮੰਨ ਲਓ ਵੀ ਆਪਾਂ ਇਹਦੇ ਉੱਤੇ ਜਿਵੇਂ ਹੁਣ ਆਪਾਂ ਕਣਕ ਨੂੰ ਮੰਨ ਲਓ ਇਹ ਭੇਜ ਦਿੱਤਾ, ਹੁਣ ਜਿੱਦਾਂ ਖੜੀ ਕਣਕ ਤੇ ਭੇਜ ਸਕਦੇ ਆਪਾਂ ਜਿਵੇਂ ਪਾਣੀ ਲਾਉਣਾ।
ਹਾਂ, ਭੇਜ ਸਕਦੇ, ਜਦੋਂ ਮਰਜ਼ੀ ਭੇਜ ਸਕਦੇ ਐਨੀ ਟਾਈਮ।
ਮੈਨੂੰ ਦੂਜਾ ਦੱਸਿਓ ਕਿ ਜਿੱਦਾਂ ਹੁਣ ਮੰਨ ਲਓ ਆਪਾਂ ਗਾਂਹ ਲਾਉਣਾ ਝੋਨਾ, ਸਪੋਜ਼ ਝੋਨੇ ਤੇ ਜਦੋਂ ਲੇਅਰ ਬਣ ਗਈ, ਆਪਾਂ ਇੱਕ ਤਰ੍ਹਾਂ ਨਾਲ ਉਹਨੂੰ ਜਦੋਂ ਕੱਦੂ ਕਰਤਾ, ਲੇਅਰ ਬਣ ਗਈ, ਜੀਵ ਮਰਨਗੇ ਨਹੀਂ ਗਡੋਏ ਵਗੈਰਾ?
ਨਹੀਂ ਨਹੀਂ, ਗਡੋਏ ਨਹੀਂ, ਇੱਦਾਂ ਨਹੀਂ ਮਰਦੇ ਗਡੋਏ। ਗਡੋਏ ਤਾਂ ਭਾਵੇਂ ਪੰਜ ਥਾਂ ਕੱਟ ਹੋ ਜਾਣ, ਗਡੋਆ ਫਿਰ ਵੀ ਨਹੀਂ ਮਰਦਾ।
ਹੂੰ ਹੂੰ ਕਰੀ ਜਾਣਾ ਆ।
ਗਡੋਏ ਦੇ ਪੰਜ ਦਿਲ ਹੁੰਦੇ ਆ, ਉਹਨੇ ਕੰਮ ਕਰੀ ਜਾਣਾ, ਪੰਜ ਪੀਸ ਵੀ ਉਹ ਨਹੀਂ ਮਰਦਾ। ਜਿਹੜੇ ਮਾਈਕਰੋਬ ਆ ਇਹ ਤਾਂ ਬਿਲਕੁਲ ਕਿੰਨੀ ਸੂਖਮ ਹੋਣਗੇ, ਤੇ ਇੱਕ ਇੱਕ ਗ੍ਰਾਮ ਮਿੱਟੀ ਵਿੱਚ ਇੱਕ ਕਰੋੜ ਜੀਵਾਣੂ ਆ, ਕਿੰਨੀ ਛੋਟੀ ਹਾਲਤ ਵਿੱਚ ਹੋਣਗੇ ਉਹ, ਉਹ ਮਰਨ ਦਾ ਤਾਂ ਸਵਾਲ ਹੀ ਨਹੀਂ।
ਹੂੰ ਹੂੰ ਹੂੰ
ਮਰਨਗੇ ਤਦੋਂ ਤੇ ਜਦੋਂ ਤੁਸੀਂ ਜ਼ਹਿਰਾਂ ਪਾਓਗੇ ਉਹਨਾਂ ਨੂੰ, ਉਦੋਂ ਮਰਨਗੇ ਉਹ, ਜਾਂ ਖਾਦਾਂ ਪਾਓਗੇ, ਅਦਰਵਾਈਜ਼ ਉਹ ਨਹੀਂ ਮਰਦੇ।
ਹੂੰ ਹੂੰ
ਜ਼ਮੀਨ ਵਿੱਚ ਉਹਨਾਂ ਥੱਲੇ ਉੱਤੇ ਸਾਰੇ ਪਾਸੇ ਘੁੰਮੀ ਜਾਣਾ, ਕਲੋਨੀਆਂ ਬਣ ਜਾਂਦੀਆਂ ਇਹਨਾਂ ਦੀਆਂ, ਫਿਰ ਹਜ਼ਾਰਾਂ ਕਲੋਨੀਆਂ ਬਣ ਜਾਣੀਆਂ। ਉਹਨਾਂ ਨੇ ਤੁਹਾਡੀ ਜ਼ਮੀਨ ਤੁਹਾਡੇ ਲਈ ਕੰਮ ਕਰਨਾ ਉਹਨਾਂ ਨੇ ਥੱਲੇ ਜ਼ਮੀਨ 'ਚ।
ਹੂੰ ਤੋ ਜਦੋਂ ਅਸੀਂ ਇੱਕ ਵਾਰ ਇਹ ਪਾਤਾ, ਤੁਸੀਂ ਗੱਲ ਕਰਦੇ ਸੀ ਵੀ ਵੈਸੇ ਓਵਰਆਲ ਇੱਕ ਖੇਤ ਨੂੰ ਆਪਾਂ ਕਿੰਨਾ ਕੁ ਪਾਉਣਾ ਇਹ?
ਉਹ ਤਿੰਨ ਹਜ਼ਾਰ ਤਿੰਨ ਚਾਰ ਹਜ਼ਾਰ ਲੀਟਰ ਪਾ ਸਕਦੇ ਆ, ਪਾਈ ਭਾਵੇਂ ਬਾਅਦ 'ਚ ਵੀ ਜਾਓ ਕੋਈ ਗੱਲ ਨਹੀਂ, ਪਰ ਤਿੰਨ ਚਾਰ ਹਜ਼ਾਰ ਇੱਕ ਖੱਤੇ ਦੇ ਵਿੱਚ ਲੀਟਰ ਨੂੰ ਚੱਲ ਗਿਆ ਨਾ ਤਾਂ ਉਹਦੀ ਸੈਟੀਸਫਾਈ ਹੋ ਜੂਗੀ ਉਹਨੂੰ।
ਤਿੰਨ ਤੋਂ ਚਾਰ ਹਜ਼ਾਰ ਲੀਟਰ। ਕਿੰਨੇ ਕਿੰਨੇ ਦਿਨਾਂ ਬਾਅਦ?
ਹਰ ਦਾ ਜਦੋਂ ਵੀ ਪਾਣੀ ਲਾਉਣਾ, ਹਾਂ, ਜਦੋਂ ਪਾਣੀ ਜ਼ਮੀਨ ਦੇ ਵਿੱਚ ਭੇਜਣਾ ਤੁਸੀਂ, ਦਸ ਦਿਨ ਬਾਅਦ ਭੇਜਣਾ, ਪੰਦਰਾਂ ਦਿਨ ਬਾਅਦ, ਉਦੋਂ ਦੋ ਸੌ ਲੀਟਰ ਭੇਜ ਦਿਓ ਨਾਲ, ਇੱਕ ਵਾਰ ਭੇਜ ਸਕਦੇ ਹਾਂ।
ਦਸ ਪੰਦਰਾਂ ਦਿਨ ਬਾਅਦ ਆਪਾਂ ਪਾ ਸਕਦੇ ਹਾਂ। ਤੁਸੀਂ ਦੋ ਸੌ ਲੀਟਰ ਇੱਕ ਵਾਰ ਚ ਭੇਜ ਸਕਦੇ ਹੋ, ਹਨਾ, ਸੌ ਜਾਂ ਦੋ ਸੌ ਪਾ ਸਕਦੇ। ਤੇ ਮੈਨੂੰ ਇਹ ਦੱਸਿਓ ਇਹਦੀ ਕੀਮਤ ਵੈਸੇ ਕੀ ਹੈ?
ਹਾਂ, ਕਿਉਂਕਿ ਅਸੀਂ ਤਾਂ ਹਲੇ ਪਹਿਲੀ ਵਾਰੀ ਲਿਆਂਦਾ ਇਹ, ਬਸ ਅਸੀਂ ਪੁੱਛਿਆ ਆ ਉਹਨਾਂ ਵੀ ਨੂਰਮਹਿਲ ਵਾਲੇ ਆਪਣੇ ਹੈਗੇ ਉੱਥੇ, ਉਹਨਾਂ ਨੇ ਲਾਈ ਆ ਟਿਊਬ, ਉਹ ਉਹ ਦਿੰਦੇ ਆ ਵੀਹ ਰੁਪਏ ਲੀਟਰ, ਉਹ ਕਹਿੰਦੇ ਵੀ ਅਸੀਂ ਵੀਹ ਰੁਪਏ ਦਿੰਦੇ ਆ।
ਓਕੇ ਓਕੇ ਓਕੇ। ਉਹ ਵੀਹ ਰੁਪਏ ਦਾ ਦਿੰਦੇ ਆ ਇੱਕ ਲੀਟਰ।
ਹਾਂ, ਇੱਕ ਲੀਟਰ ਵੀਹ ਰੁਪਏ ਦਾ।
ਇੱਕ ਲੀਟਰ ਵੀਹ ਰੁਪਏ ਦਾ, ਤੇ ਇਹਦਾ ਮਤਲਬ ਆ ਵੀ ਸੌ ਲੀਟਰ ਬਣ ਜਾਣਾ ਆ ਤਕਰੀਬਨ ਜੀ ਦੋ ਹਜ਼ਾਰ ਦਾ। ਹਾਂ, ਦੋ ਹਜ਼ਾਰ ਦਾ ਬਣ ਗਿਆ।
ਹਾਂ ਹਾਂ
ਜਿਵੇਂ ਹੁਣ ਮੰਨ ਲਓ ਕੋਈ ਜ਼ਮੀਨ ਡਾਕਰ ਹੈ, ਹੁਣ ਆਪਾਂ ਇੱਧਰ ਜਾਂਦੇ ਆ ਕੰਡੀ ਏਰੀਆ, ਉਧਰ ਫਿਰ ਹੁਣ ਸੇਮ ਵਾਲੀ ਆ ਗਈ ਹਨਾ ਆਪਣਾ, ਜਿਵੇਂ ਜਾਂ ਕਹ ਲਓ ਵੀ ਆਪਾਂ ਹੁਸ਼ਿਆਰਪੁਰ ਵੱਲ ਨੂੰ ਜਾਵਾਂਗੇ, ਫਿਰ ਪਥਰੀਲੀ ਵੀ ਜ਼ਮੀਨ ਕਿਤੇ ਨਾ ਕਿਤੇ ਹੈਗੀ। ਜਿੱਥੇ ਹੁਣ ਆਪਾਂ ਖੜੇ ਆ, ਇਹ ਇਹ ਪੰਜਾਬ ਦੇ ਵਿੱਚ ਇਹਨੂੰ ਕਹਿੰਦੇ ਆ ਮੰਜਕੀ ਏਰੀਆ ਹਨਾ। ਇਹ ਜ਼ਮੀਨਾਂ ਬਹੁਤ ਭਾਰੀਆਂ ਨੇ, ਜਾਣੀ ਕਿ ਬਹੁਤ ਉਪਜਾਊ ਸ਼ਕਤੀ ਆ ਇਹਨਾਂ ਦੀ ਹਨਾ, ਬਹੁਤ ਜ਼ਿਆਦਾ ਵਧੀਆ ਜ਼ਮੀਨਾਂ ਨੇ ਤੇ ਰੇਤਲੀ ਜ਼ਮੀਨ ਹੈ।
ਹੂੰ
ਜਿਵੇਂ ਹੁਣ ਆਪਣੇ ਇੱਧਰ ਨੂੰ ਜਦੋਂ ਆਪਾਂ ਨਿਕਲਣਾ ਆ ਤੇ ਆਪਣੇ ਉਹ ਦੋਨਾ ਸ਼ੁਰੂ ਹੋ ਜਾਂਦਾ, ਇੱਥੋਂ ਰੇਤਾ ਸ਼ੁਰੂ ਹੋ ਜਾਂਦੀ ਹੈ, ਟਿੱਬੇ ਸ਼ੁਰੂ ਹੋ ਜਾਂਦੇ ਆ, ਗਾਂਹ ਰੇਤਲੀ ਜ਼ਮੀਨ ਹੈ।
ਹੂੰ
ਇੰਨੇ ਪ੍ਰਕਾਰ ਦੀਆਂ ਜ਼ਮੀਨਾਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਇਹ ਕਾਮਯਾਬ ਹੈਗਾ ਜਾਂ ਕੋਈ ਆਈਡੀਆ?
ਇਹ ਤਾਂ ਮਿੱਟੀ ਦਾ ਜੀਵਾਣੂ ਆ, ਮਿੱਟੀ ਦੇ ਵਿੱਚ ਕੰਮ ਕਰਨਾ ਇਹਨੇ, ਜ਼ਮੀਨ ਚਾਹੇ ਮਿੱਟੀ ਚਾਹੇ ਕੋਈ ਵੀ ਹੋਵੇ, ਪਥਰੀਲੀ ਹੋਵੇ, ਜੋ ਜਿੱਦਾਂ ਦੀ ਮਰਜ਼ੀ ਆ, ਇਹਨੇ ਆਪਣੀ ਕਲੋਨੀ ਡਿਵੈਲਪ ਕਰ ਹੀ ਲੈਣੀ ਉੱਥੇ, ਕਿਉਂਕਿ ਇਹ ਜੀਵਾਣੂ ਮਿੱਟੀ ਦਾ ਜੀਵ ਆ।
ਹਾਂ, ਕੋਈ ਵੀ ਹੋਵੇ। ਹਾਂ ਹਾਂ
ਇਹ ਮਿੱਟੂ ਦੇ ਮਿੱਟੀ ਦੇ ਵਿੱਚ ਜੀਵ ਪਹਿਲਾਂ ਵੀ ਇਹ ਪਿਆ ਹੈ, ਉਹਦੀ ਖੁਰਾਕ ਆ ਇਹ, ਖੁਰਾਕ ਵੀ ਆ ਵਿੱਚ ਇਹਦੇ ਜੀਵਾਣੂ ਵੀ ਆ, ਕਿਉਂਕਿ ਸਪੈਸ਼ਲ ਇਹਦੇ ਵਿੱਚ ਜੀਵਾਣੂ ਹਰ ਤਰ੍ਹਾਂ ਦੇ ਫਾਸਫੋਰਸ ਦਾ, ਨਾਈਟ੍ਰੋਜਨ ਉਹ ਪਾਏ ਆ, ਆਪਾਂ ਪਹਿਲਾਂ ਦੱਸਿਆ, ਆਪਾਂ ਪਹਿਲਾਂ ਪਾਇਆ, ਉਹ ਵਿੱਚ ਸਾਰਾ ਕੁਝ ਆ ਇਹਦੇ।
ਹੂੰ ਹੂੰ ਜੀਵਾਣੂ ਵੀ ਤੁਸੀਂ ਪਾਏ ਨੇ ਉਦੋਂ ਆਪਾਂ ਦਿਖਾ ਲਏ ਆ ਪਹਿਲੇ ਪਾਰਟ 'ਚ। ਹਾਂਜੀ। ਹੂੰ ਰਿਜ਼ਲਟ ਦਾ ਇੱਕ ਇਹ ਵੀ ਦੱਸ ਦਈਏ ਕਿ ਰਿਜ਼ਲਟ ਨਾ ਹੌਲੀ ਹੌਲੀ ਆਉਣੇ ਹੁੰਦੇ ਆ। ਇਹ ਨਹੀਂ ਅਸੀਂ ਕਹਿ ਸਕਦੇ ਕਿ ਹੁਣ ਪਾਇਆ ਆ ਤੇ ਛੇ ਮਹੀਨਿਆਂ ਜਾਂ ਸਾਲ 'ਚ ਸਾਨੂੰ ਰਿਜ਼ਲਟ ਦਿਸਣੇ ਚਾਹੀਦੇ ਆ।
ਨਹੀਂ, ਅਸੀਂ ਦੋ ਤਰ੍ਹਾਂ ਨੂੰ ਵਰਤਾਂਗੇ, ਇੱਕ ਤਾਂ ਜ਼ਮੀਨ ਦੇ ਵਿੱਚ ਭੇਜਾਂਗੇ, ਇੱਕ ਸਪਰੇਅ ਕਰਾਂਗੇ।
ਜੀ, ਸਪਰੇਅ ਵੀ ਕਰ ਸਕਦੇ।
ਹਾਂ, ਇਹਦੀ ਸਪਰੇਅ ਵੀ ਕਰ ਸਕਦੇ, ਤੁਹਾਨੂੰ ਇਹਦੇ ਰਿਜ਼ਲਟ ਉਦੋਂ ਹੀ ਮਹੀਨੇ ਬਾਅਦ ਹੀ ਪਤਾ ਲੱਗਣ ਲੱਗ ਪੈਣਗੇ।
ਹਾਂ
ਜੇ ਤੁਸੀਂ ਜ਼ਮੀਨ ਦੇ ਵਿੱਚ ਨਹੀਂ ਭੇਜਿਆ ਕੋਈ ਚੀਜ਼ ਨਹੀਂ ਵੀ ਹੈ, ਉਹਦੇ ਪੱਤਿਆਂ ਰਾਹੀਂ ਜਿਹੜੀ ਖਾਦ ਬਣਦੀ ਆ ਇਹਦੀ, ਜਿਹੜੀ ਆਪਾਂ ਸਪਰੇਅ ਕਰਾਂਗੇ, ਉਹ ਵੀ ਉਹਦੇ ਇਹਦਾ ਅਸਰ ਉਹਦੇ ਪੱਤਿਆਂ 'ਚ, ਉਹਦੇ ਫਰੂਟ ਦੇ ਵਿੱਚ ਜਾਊਗਾ।
ਜੀ
ਇਹ ਬਾਬਾ ਹਰਜੀਤ ਸਿੰਘ ਜੀ ਉਹਨਾਂ ਦਾ Shankar ਤੋਂ ਉਹਨਾਂ ਦਾ ਫਾਰਮ ਆ ਇਹ, ਤੇ ਉੱਥੇ ਅਸੀਂ ਸਾਰੀ ਤਕਰੀਬਨ ਆਰਗੈਨਿਕ ਜਿਹੜੀਆਂ ਸਬਜ਼ੀਆਂ, ਆਲੂ ਵਗੈਰਾ, ਦਾਲਾਂ, ਸਬਜ਼ੀਆਂ, ਜੋ ਵੀ ਕਣਕ ਇਸ ਵੇਲੇ ਪਿਛਲੇ ਸਾਲ ਡੇਢ ਕੁ ਸਾਲ ਤੋਂ ਸ਼ੁਰੂ ਕੀਤੀ ਆ ਔਰ ਉਹਨੂੰ ਲਗਾਤਾਰ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਵਧੀਆ ਤਰੀਕੇ ਨਾਲ ਅੱਗੇ ਜਾ ਰਹੇ ਅੱਗੇ ਜਾ ਰਹੇ ਹਾਂ।
ਜੀ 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 ਨਹੀਂ ਠੀਕ ਹੈ ਜੀ, ਵਧੀਆ ਤਰੀਕੇ ਨਾਲ ਇਹਨੂੰ ਵਧਾ ਰਹੇ ਆ ਹਨਾ।
ਜੋ ਵੀ ਇੱਦਾਂ ਦੀਆਂ ਚੀਜ਼ਾਂ ਸਾਨੂੰ ਨਵੀਆਂ ਲੱਭਦੀਆਂ, ਵੀ ਕੋਈ ਟਿਊਬ ਲੱਗ ਗਈ ਲੱਭ ਗਈ ਜਾਂ ਕੋਈ ਵੀ ਮਾਡਲ ਇਸ ਇੱਦਾਂ ਦਾ ਲੱਗਦਾ ਸਾਨੂੰ ਵਧੀਆ, ਉਹਨੂੰ ਅਸੀਂ ਅਡੋਪਟ ਕਰਦੇ ਹਾਂ, ਅਸੀਂ ਉਹਨੂੰ ਲੈਂਦੇ ਹਾਂ।
ਹੂੰ ਹੂੰ ਫਸਲੀ ਵਿਭਿੰਨਤਾ ਨੂੰ ਵੀ ਇਸ ਫਾਰਮ ਤੇ ਅਪਣਾਇਆ ਹੋਇਆ, ਤੁਸੀਂ ਵਿਜ਼ਿਟ ਕਰ ਸਕਦੇ ਆ ਜੀ। ਜੇ ਕੋਈ ਚਾਹਵੇ ਟਿਊਬ ਦੇਖਣੀ ਤੇ ਆਜੋ ਆਪਾਂ ਇੱਕ ਵਾਰ ਸਮਾਨ ਪਾਈਏ ਜੀ ਇਹ ਸਾਰਾ ਮਾੜਾ ਜਿਹਾ ਬੈਗ ਦੇ ਦਿਓ।
ਹਾਂ ਹਾਂ
ਹਾਂਜੀ, ਅੱਛਾ ਜੀ, ਇਹ ਗਿਆ ਗਊ ਮੂਤਰ, ਲੱਸੀ,
ਇਹ ਗਊਮੂਤਰ ਹੋ ਗਿਆ, ਇਹ ਲੱਸੀ ਹੋ ਗਈ,
ਗੁੜ ਦਾ ਪਾਣੀ ਹੈ ਨਾ,
ਇਹ ਹੈ, ਹਾਂ ਹਾਂ ਗੁੜ ਦਾ ਗੁੜ ਦਾ ਗੁੜ ਦਾ ਪਾਣੀ ਨਹੀਂ ਢਾਈ ਕਿਲੋ।
ਗੁੜ ਘੋਲਿਆ ਹੋਇਆ ਤੁਸੀਂ ਪੰਜ ਕਿਲੋ ਸੀ, ਢਾਈ ਕਿਲੋ ਆ ਗੁੜ।
ਇਹ ਹੈਗਾ ਚੌਲਾਂ ਦਾ ਪਾਣੀ, ਆਹ ਗੋਬਰ ਆ ਪੰਜ ਕਿਲੋ, ਗੋਬਰ ਪੰਜ ਕਿਲੋ।
ਚੌਲਾਂ ਦਾ ਪਾਣੀ ਚਲਾ ਗਿਆ ਆ ਜੀ, ਗੋਹਾ।
ਹਾਂ, ਹੁਣ ਇਹਦੇ ਵਿੱਚ ਪਚਾਸੀ ਲੀਟਰ ਪਾਣੀ ਪਾਉਣਾ ਹੁਣ, ਕਿਉਂਕਿ ਪੰਦਰਾਂ ਲੀਟਰ ਤਾਂ ਹੋ ਗਿਆ ਇਹ।
ਅੱਛਾ ਜੀ,
ਇਹਦੇ ਵਿੱਚ ਪਚਾਸੀ ਲੀਟਰ ਪਾਣੀ ਪਾ ਕੇ ਤੈਨੂੰ ਛੱਡ ਦੇਣਾ ਆਪਾਂ। ਕੱਲ੍ਹ ਨੂੰ ਫੇਰ ਦੁਬਾਰਾ ਕੱਢਾਂਗੇ, ਕੱਲ੍ਹ ਨੂੰ ਇਹ ਇੰਨਾ ਹੀ ਮਾਲ ਫੇਰ ਪਾ ਕੇ ਤਾਂ ਕੱਲ੍ਹ ਨੂੰ ਦੁਬਾਰਾ ਉਧਰੋਂ ਮੋਰੋਂ ਕੱਢ ਕੇ ਇੰਨਾ ਹੀ ਮਾਲ ਦੁਬਾਰਾ ਕੱਲ੍ਹ ਨੂੰ, ਯਾਨੀ ਰੋਜ਼ ਕੱਢ ਸਕਦੇ ਇਹਨੂੰ ਹੁਣ, ਕਿਉਂਕਿ ਇੱਕ ਵਾਰੀ ਬਣਨ ਲੱਗ ਪਿਆ, ਉਹ ਸਰਕਲ ਚੱਲ ਪਿਆ ਉਹਦਾ।
ਜੀ ਹੂੰ ਹੂੰ ਹੂੰ
ਮਹੀਨੇ ਬਾਅਦ ਜਦੋਂ ਹੁਣ ਪੂਰਾ ਇਹ ਗੈਸ ਬਣਦੀ ਰਹੀ ਆ ਵੀਹ ਕੁ ਦਿਨ ਤਾਈਂ, ਹੁਣ ਪੰਜ ਚਾਰ ਦਿਨ ਤੋਂ ਗੈਸ ਵੀ ਬਿਲਕੁਲ ਨਹੀਂ ਸੀ ਬਣਦੀ, ਕਿਉਂਕਿ ਪਤਾ ਲੱਗ ਜਾਂਦਾ ਸਾਈਡ ਤੋਂ।
ਅੱਛਾ ਜੀ ਜੀ
ਪਰਲੇ ਪਾਸੇ ਪਾਣੀ ਦੇ ਵਿੱਚ ਗੈਸ ਜਦੋਂ ਚੱਲਦੀ ਹੈ ਦੀਦੀ ਆਵੇ ਗੈਸ ਨਿਕਲਦੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂ, ਗੈਸ ਨੂੰ ਬੰਦ ਨਹੀਂ ਕਰ ਸਕਦੇ, ਜੇ ਗੈਸ ਬੰਦ ਕਰ ਦਿਆਂਗੇ ਤਾਂ ਇਹ ਤਾਂ ਪਾਟ ਜੂ।
ਹਾਂ, ਉਹ ਤੁਸੀਂ ਪਾਇਆ ਹੈ।
ਗੈਸ ਹਮੇਸ਼ਾ ਉਹ ਸਿਰਫ ਪਾਣੀ 'ਚ ਇਸ ਕਰਕੇ ਛੱਡੀ ਆ ਉੱਥੇ ਵੀ ਅੰਦਰ ਉਹਦੇ ਅੰਦਰਲੇ ਪਾਸੇ ਦੀ ਗੈਸ ਨਾ ਜਾਵੇ, ਆਕਸੀਜਨ ਅੰਦਰ ਨਹੀਂ ਜਾਣੀ ਚਾਹੀਦੀ।
ਅੱਛਾ ਜੀ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਚਾਚਾ ਜੀ। ਸੋ ਤੁਸੀਂ ਇੰਨੀ ਬੜਮੁੱਲੀ ਜਾਣਕਾਰੀ ਦਿੱਤੀ ਆ। ਤੁਹਾਡੇ ਕੋਲ ਇਸੇ ਲਈ ਆਏ ਸੀ ਕਿਉਂਕਿ ਤੁਸੀਂ ਨਵੇਂ ਤਜਰਬੇ ਕਰਦੇ ਰਹਿੰਦੇ ਆ, ਜਾਂ ਤੁਸੀਂ ਕੁਦਰਤੀ ਜਿਹੜੇ ਤਜਰਬੇ ਆ ਉਹ ਬੜੇ ਵਧੀਆ ਕਰਦੇ ਆ। ਤੁਹਾਡੀਆਂ ਪਹਿਲੀਆਂ ਜਿਹੜੀਆਂ ਵੀਡੀਓ ਸੀ ਉਹਨਾਂ ਨੂੰ ਵੀ ਬੜਾ ਵਧੀਆ ਹੁੰਗਾਰਾ ਸਾਡੀਆਂ ਨੂੰ ਮਿਲਿਆ ਸੀਗਾ। ਇੱਥੇ ਫਾਰਮ ਤੁਸੀਂ ਵਿਜ਼ਿਟ ਕਰ ਸਕਦੇ ਆ, ਨੰਬਰ ਡਿਸਪਲੇ ਹੋਇਆ ਆ ਇਹਨਾਂ ਦਾ, ਤੁਸੀਂ ਰਿੰਗ ਕਰ ਸਕਦੇ ਆ। ਕੋਈ ਵੀ ਵੀਰ ਭੈਣ ਜਾਣਕਾਰੀ ਕਿਸੇ ਵੀ ਪ੍ਰਕਾਰ ਦੀ ਇਹਨਾਂ ਤੋਂ ਲੈਣਾ ਚਾਹੁੰਦਾ ਹੋਵੇ, ਉਹ ਇਹਨਾਂ ਨੂੰ ਫੋਨ ਕਰ ਲਵੇ ਔਰ ਇਹ ਜ਼ਰੂਰ ਤੁਹਾਨੂੰ ਇੱਥੇ ਦਿਖਾ ਦੇਣਗੇ ਡੈਮੋ, ਔਰ ਸਮਾਂ ਲੈ ਕੇ ਤੁਸੀਂ ਆ ਸਕਦੇ ਆ। ਠੀਕ ਹੈ ਜੀ। ਵੀਡੀਓ ਜੀ
ਬਾਕੀ ਇੱਦਾਂ ਆ ਵੀ ਥੋੜ੍ਹਾ ਬਹੁਤਾ ਆਪਣੇ ਜ਼ਰੂਰ ਘਰ ਪਰਤੀ ਹਰ ਬੰਦੇ ਨੂੰ ਚਾਹੀਦਾ ਵੀ ਦੋ ਚਾਰ ਬੂਟੇ ਮਿਰਚਾਂ ਦੇ, ਦੋ ਕੱਦੂਆਂ ਦੀਆਂ ਬੇਲਾਂ, ਥੋੜ੍ਹੇ ਜਿਹਾ ਗੰਢੇ, ਥੋੜ੍ਹਾ ਲਸਣ, ਇਹ ਜ਼ਰੂਰੀ ਆ ਇਹ, ਕਿਉਂਕਿ ਅਸੀਂ ਖੁਰਾਕ ਦੇ ਸਿਰ 'ਤੇ ਖੜ੍ਹੇ ਹਾਂ।
ਜੀ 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 ਹੂੰ ਜ਼ਰੂਰੀ ਲਾਉਣਾ ਚਾਹੀਦਾ,
ਜੇ ਅਸੀਂ ਖਾਵਾਂਗੇ ਚੰਗਾ ਤਾਂ ਸਾਡੀ ਸਿਹਤ ਵੀ ਚੰਗੀ ਹੋਊਗੀ, ਜੇ ਅਸੀਂ ਉਹ ਬਾਜ਼ਾਰ 'ਤੇ ਡਿਪੈਂਡ ਹੋ ਗਏ ਫਿਰ ਸਾਡੀ ਸਿਹਤ ਨਹੀਂ, ਫਿਰ ਉਹ ਹਸਪਤਾਲਾਂ ਦੇ ਵਿੱਚ ਧੱਕੇ ਖਾਵਾਂਗੇ ਅਸੀਂ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆਉਣ ਲਈ।
ਬਿਨਾਂ ਸ਼ੱਕ। ਤੁਹਾਡਾ ਧੰਨਵਾਦ ਜੀ। ਇੱਕ ਬੇਨਤੀ ਜ਼ਰੂਰੀ ਕਿ ਵੀਡੀਓ ਪਸੰਦ ਆਈ ਹੋਵੇ ਤੇ ਇਹਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਿਸੇ ਨਾ ਕਿਸੇ ਨੂੰ ਇਹਦੇ ਕੋ ਇਹਦੇ ਇਹਨਾਂ ਵੀਡੀਓਜ਼ ਤੋਂ ਚੰਗੀ ਜਾਣਕਾਰੀ ਮਿਲ ਸਕਦੀ ਹੈ, ਉਹਨਾਂ ਦਾ ਫਾਇਦਾ ਹੋ ਸਕਦਾ ਆ। ਔਰ ਅੰਤ ਨੂੰ ਗੱਲ ਉਹੀ ਕਿ ਪੰਜਾਬ ਦੇ ਅਸੀਂ ਵਾਸੀ ਹਾਂ ਤੇ ਪੰਜਾਬ ਦੇ ਲੋਕਾਂ ਦੀ ਮੈਂ ਗੱਲ ਕਰਦਾ, ਤੇ ਸਾਨੂੰ ਪੰਜਾਬੀਆਂ ਨੂੰ ਇਹਨਾਂ ਤਕਨੀਕਾਂ ਦੇ ਨਾਲ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਜੁੜਨਾ ਪੈਣਾ। ਇਹ ਗੱਲ ਸਾਡੀ ਚੇਤੇ ਰਹੋ, ਜੁੜੇ ਰਹੋ ਪੀ ਆਰ ਪੰਜਾਬ ਦੇ ਨਾਲ।
ਬਿਲਕੁਲ ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸ਼ੇਅਰ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।